ਜਿਹੜਾ ਇਹ ਪੰਜਾਬ ਆ, ਇਹ ਹੁਣ ਸਾਡਾ ਪੰਜਾਬ ਨਹੀਂ ਰਿਹਾ। ਪੰਜਾਬ ਨੂੰ ਜਦੋਂ ਵੀ ਮਾਰਦੇ ਨੇ, ਆਪਦੇ ਮਾਰਦੇ ਨੇ, ਆਪਦੇ ਹੀ ਖਤਮ ਕਰਦੇ ਨੇ। ਸਰਕਾਰਾਂ ਕਹਿ ਰਹੀਆਂ ਨੇ ਅਸੀਂ ਪੰਜਾਬ ਨੂੰ ਬਚਾਉਣਾ, ਲੱਖਾ ਸਿਧਾਣਾ ਕਹਿੰਦਾ ਅਸੀਂ ਪੰਜਾਬ ਨੂੰ ਬਚਾਉਣਾ, ਪਰ ਬਚਾਉਣ ਕੌਣ ਆ ਰਿਹਾ? ਆਮ ਲੋਕ ਆ ਰਹੇ ਨੇ। ਪਰ ਉਹ ਟੈਕਸ ਇਸ ਚੀਜ਼ ਦਾ ਤਾਂ ਨਹੀਂ ਦਿੰਦੇ ਵੀ ਪੰਜਾਬ 'ਚ ਕੈਂਸਰ ਫੈਲਾਉਣਾ, ਪੰਜਾਬ 'ਚ HCV ਫੈਲਾਉਣਾ, ਪੰਜਾਬ 'ਚ ਏਡਜ਼ ਫੈਲਾਉਣੀ ਆ, ਪੰਜਾਬ 'ਚ ਕਾਲਾ ਪੀਲੀਆ ਫੈਲਾਉਣਾ। ਹਰੀਕੇ ਪੱਤਣ ਦੇ ਲੋਕ ਜਿੰਨੇ ਸਤਲੁਜ ਬੈਲਟ ਦੇ ਨਾਲ ਨਾਲ ਬੈਠੇ ਨੇ ਖੱਬੇ ਸੱਜੇ, ਉਹ ਲੋਕ ਸਫਰ ਉਹ ਕਰ ਰਹੇ ਨੇ, ਸਰਕਾਰ ਟੈਕਸ ਲੈ ਰਹੀ ਹੈ। ਜਿਹੜੇ ਲੋਕ ਧਰਨਾ ਲਾਉਣ ਆ ਰਹੇ ਨੇ, ਜਿਹੜੇ ਲੋਕ ਆਪਦੀ ਹੱਕ ਦੀ ਆਵਾਜ਼ ਆ ਜਿਹੜੀ ਉਹ ਚੱਕਣ ਆ ਰਹੇ ਨੇ, ਉਹਨਾਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ।
ਹਜੇ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਲੱਗਦਾ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਣਾ ਚਾਹੀਦਾ ਸੀ। ਸਾਡੇ ਬੱਚਿਆਂ ਨੇ ਪਾਣੀ ਪੀਣਾ, ਉਹ ਸਾਡੇ ਘਰਾਂ ਤੱਕ ਜ਼ਹਿਰ ਫੈਲ ਰਿਹਾ। ਬੜੇ ਬੜੇ ਵਾਅਦੇ ਕਰਦੇ ਨੇ, ਪੰਜਾਬ ਸਾਡਾ ਰੰਗਲਾ ਪੰਜਾਬ ਬਣਾ ਦਿਆਂਗੇ, ਇਹ ਪੰਜਾਬ ਦੇ ਵਿੱਚ ਕਰ ਦਾਂਗੇ ਅਸੀਂ।
ਅਗਲੇ ਆਉਣਗੇ, ਦੂਸਰੀ ਪਾਰਟੀ ਆਊਗੀ, ਉਹ ਹੋਰ ਵਧੀਆ ਲੋਲੀਪੌਪ ਦਊਗੀ, ਉਹ ਚੇਅਰਮੈਨੀਆਂ ਲੈਣਗੇ। ਰੰਗਲਾ ਪੰਜਾਬ ਦੀ ਤੁਸੀਂ ਗੱਲ ਕੀਤੀ ਸੀ, ਰੰਗਲਾ ਪੰਜਾਬ ਜ਼ਰੂਰ ਬਣਿਆ, ਪੱਗਾਂ ਦੇ ਰੰਗ ਬਦਲੇ।
ਸਤਿ ਸ਼੍ਰੀ ਅਕਾਲ, Punjab Di gall ਦੇਖ ਰਹੇ ਹੋ ਤੁਸੀਂ, ਮੈਂ ਵਿੱਕੀ ਜਰਖੜ ਤੁਹਾਡਾ ਸਵਾਗਤ ਕਰਦਾ ਹਾਂ। Ludhiana ਦੇ ਵਿੱਚ ਕਾਲੇ ਪਾਣੀ ਮੋਰਚੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਅੱਜ 3 ਦਸੰਬਰ ਨੂੰ ਇਕੱਤਰਤਾ ਦੇ ਲਈ ਸੁਨੇਹਾ ਦਿੱਤੇ ਗਏ ਸੀ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਨਹੀਂ ਇਕੱਠੇ ਹੋਣ ਦਿੱਤਾ ਜਾਂਦਾ ਹੈ। ਦੱਸ ਦਈਏ ਕਿ ਗੰਦੇ ਨਾਲੇ ਦੀ ਜਦੋਂ ਗੱਲ ਚੱਲਦੀ ਹੈ, ਲੰਮੇ ਸਮੇਂ ਤੋਂ ਮੰਗ ਹੈ ਕਿ ਇਸ ਦਾ ਗੰਦਾ ਪਾਣੀ ਸਤਲੁਜ ਦੇ ਪਾਣੀ ਦੇ ਵਿੱਚ ਮਿਲਾਇਆ ਜਾਂਦਾ ਹੈ, ਪਰ ਅੱਜ ਲੱਖਾ ਸਿਧਾਣਾ ਅਮਿਤੋਜ ਮਾਨ ਵੱਲੋਂ ਪੰਜਾਬੀਆਂ ਦੇ ਲਈ ਇੱਕ ਇਕੱਠ ਰੱਖਿਆ ਗਿਆ ਸੀ। ਕਿਹਾ ਗਿਆ ਸੀ ਇੱਕ ਜਗ੍ਹਾ ਤੇ ਇਕੱਠੇ ਹੋਵੋ, ਆਪਣੀ ਆਵਾਜ਼ ਚੱਕੋ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੱਲੋਂ ਨਹੀਂ ਇਕੱਠੇ ਹੋਣ ਦਿੱਤਾ ਜਾ ਰਿਹਾ। ਮੇਰੇ ਨਾਲ ਬਾਈ ਮਨਪ੍ਰੀਤ ਕਬੱਡੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ। ਅੱਜ ਇਕੱਠ ਰੱਖਿਆ ਗਿਆ ਸੀ, 3 ਦਸੰਬਰ ਨੂੰ ਸੱਦੇ ਪੱਤਰ ਦਿੱਤੇ ਗਏ ਸੀ, ਪਰ ਪ੍ਰਸ਼ਾਸਨ ਵੱਲੋਂ ਸਖਤੀ ਵਰਤੀ ਗਈ ਹੈ, ਨਹੀਂ ਇਕੱਠੇ ਹੋਣ ਦਿੱਤਾ ਜਾ ਰਿਹਾ। ਦੂਸਰੇ ਪਾਸੇ ਜੇ ਗੱਲ ਕਰ ਲਈਏ, ਜਿਹੜੇ ਡਾਈਂਗ ਵਾਲੇ ਨੇ ਉਹ ਕਹਿ ਰਹੇ ਨੇ ਸਾਡਾ ਤਾਂ ਕੋਈ ਕਸੂਰ ਨਹੀਂ ਇਹਦੇ ਵਿੱਚ, ਕਸੂਰ ਤਾਂ ਸਾਡਾ ਕੋਈ ਨਹੀਂ, ਅਸੀਂ ਤਾਂ ਟੈਕਸ ਭਰ ਰਹੇ ਹਾਂ ਆਪਣਾ, ਤੇ ਸਾਡਾ ਜੇ ਗੰਦਾ ਪਾਣੀ ਮਿਲ ਰਿਹਾ ਅਸੀਂ ਟੈਕਸ ਦੇ ਰਹੇ ਹਾਂ। ਜੇ ਕਹਿੰਦੇ ਦੂਜੇ ਪਾਸੇ ਕਸੂਰ ਦੇਖਿਆ ਜਾਵੇ, ਕਸੂਰ ਤਾਂ ਡੈਰੀ ਵਾਲਿਆਂ ਦਾ, ਉਹਨਾਂ ਦਾ ਗੰਦਾ ਪਾਣੀ ਇਹਦੇ ਵਿੱਚ ਗਿਰਦਾ।
ਪਹਿਲਾਂ ਤਾਂ ਵੀਰੇ ਮੈਂ ਤੇਰੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਗੱਲ ਅੱਜ ਕਲੀਅਰ ਕਰ ਦੇਣੀ ਚਾਹੁੰਦਾ ਬਈ ਜਿਹੜਾ ਇਹ ਪੰਜਾਬ ਆ, ਇਹ ਹੁਣ ਸਾਡਾ ਪੰਜਾਬ ਨਹੀਂ ਰਿਹਾ। ਕਿਉਂਕਿ ਪੰਜਾਬ ਨੂੰ ਜਦੋਂ ਵੀ ਮਾਰਦੇ ਨੇ, ਆਪਦੇ ਮਾਰਦੇ ਨੇ, ਆਪਦੇ ਹੀ ਖਤਮ ਕਰਦੇ ਨੇ। ਹੁਣ ਤੁਸੀਂ ਅੱਜ ਦੇ ਹਾਲਾਤ ਦੇਖ ਲਓ, 3 ਦਸੰਬਰ ਦੀ ਕਾਲ ਆ, ਪੰਜਾਬ ਨੂੰ ਬਚਾਉਣ ਦੀ ਕਾਲ ਆ। ਸਰਕਾਰਾਂ ਕਹਿ ਰਹੀਆਂ ਨੇ ਅਸੀਂ ਪੰਜਾਬ ਨੂੰ ਬਚਾਉਣਾ, ਲੱਖਾ ਸਿਧਾਣਾ ਕਹਿੰਦਾ ਅਸੀਂ ਪੰਜਾਬ ਨੂੰ ਬਚਾਉਣਾ, ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਕਹਿੰਦੀਆਂ ਅਸੀਂ ਪੰਜਾਬ ਨੂੰ ਬਚਾਉਣਾ, ਪਰ ਬਚਾਉਣ ਕੌਣ ਆ ਰਿਹਾ? ਆਮ ਲੋਕ ਆ ਰਹੇ ਨੇ। ਆਮ ਲੋਕ ਕੋਈ 2 ਦੀ ਗਿਣਤੀ 'ਚ ਆ ਰਿਹਾ, ਕੋਈ 5 ਦੀ ਗਿਣਤੀ 'ਚ ਆ ਰਿਹਾ, ਕੋਈ 10 ਦੀ ਗਿਣਤੀ 'ਚ ਆ ਰਿਹਾ। ਪਰ ਸਭ ਤੋਂ ਜਿਹੜੀ ਦੁੱਖ ਦੀ ਗੱਲ ਮੈਂ ਅੱਜ ਸਵੇਰ ਤੋਂ ਲੈ ਕੇ ਇੱਥੇ ਦੇਖੀ ਹੈ, ਇੱਥੋਂ ਜਸਟ 100 ਮੀਟਰ ਦੀ ਦੂਰੀ ਤੇ ਆ ਜਿਹੜਾ ਉਹ ਇੰਨਾ ਕੁ ਪ੍ਰਸ਼ਾਸਨ ਲੱਗਿਆ, ਇੰਨਾ ਪ੍ਰਸ਼ਾਸਨ ਧੱਕਾ ਕਰ ਰਿਹਾ ਵੀ ਜੇ ਕੋਈ ਦੋ ਚਾਰ ਜਣੇ ਇਕੱਠੇ ਹੋ ਕੇ ਖੜ੍ਹੇ ਵੀ ਨੇ, ਉਹਨਾਂ ਨੂੰ ਵੀ ਧੱਕੇ ਨਾਲ ਮਾਰ ਕੇ, ਸੋਟੀਆਂ ਪੱਗਾਂ ਲਾਹ ਕੇ ਉਹਨਾਂ ਦੀਆਂ, ਉਹਨਾਂ ਨੂੰ ਗੱਡੀਆਂ 'ਚ ਲੱਦ ਕੇ ਡਿਟੇਨ ਕੀਤਾ ਜਾ ਰਿਹਾ। ਕਈ ਇਹ ਜਿਹੜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸ ਦਵਾਂ ਵੀ ਜਿਹੜੇ ਜਿੰਨੇ ਵੀ ਲੋਕ ਪਹੁੰਚੇ ਆ, ਉਹ ਤਕਰੀਬਨ ਤਕਰੀਬਨ ਸਾਰਿਆਂ ਨੂੰ ਜਿਹੜਾ ਉਹ ਡਿਟੇਨ ਕਰ ਲਿਆ ਗਿਆ। ਜਥੇਬੰਦੀਆਂ ਵੀ ਪਹੁੰਚੀਆਂ ਨੇ, ਨਿਹੰਗ ਜਥੇਬੰਦੀਆਂ ਵੀ ਪਹੁੰਚੀਆਂ ਨੇ, ਉਹਨਾਂ ਨੂੰ ਵੀ ਵੀਡੀਓ ਆ ਜਾਣਗੀਆਂ, ਸਭ ਨੂੰ ਡਿਟੇਨ ਕਰੀ ਜਾਂਦੇ ਆ ਨਾਲ ਹੁੰਦੀ। ਦੂਸਰੀ ਗੱਲ ਫੈਕਟਰੀਆਂ ਵਾਲੇ ਕਹਿ ਰਹੇ ਆ ਅਸੀਂ ਟੈਕਸ ਦਿੰਦੇ ਆ। ਦੇਖੋ, ਟੈਕਸ ਉਹ ਦਿੰਦੇ ਆ, ਟੈਕਸ ਪੇਅਰ ਜ਼ਰੂਰ ਨੇ, ਟੈਕਸ ਦਿੰਦੇ ਨੇ, ਪਰ ਉਹ ਟੈਕਸ ਇਸ ਚੀਜ਼ ਦਾ ਤਾਂ ਨਹੀਂ ਦਿੰਦੇ ਵੀ ਪੰਜਾਬ 'ਚ ਕੈਂਸਰ ਫੈਲਾਉਣਾ, ਪੰਜਾਬ 'ਚ HCV ਫੈਲਾਉਣਾ, ਪੰਜਾਬ 'ਚ ਏਡਜ਼ ਫੈਲਾਉਣੀ ਆ, ਪੰਜਾਬ 'ਚ ਕਾਲਾ ਪੀਲੀਆ ਫੈਲਾਉਣਾ। ਇਸ ਚੀਜ਼ ਦਾ ਤਾਂ ਟੈਕਸ ਉਹ ਦੇ ਹੀ ਨਹੀਂ ਰਹੇ। ਉਹਨੂੰ ਸਫਰ ਕੌਣ ਕਰ ਰਿਹਾ? ਉਹਨੂੰ ਸਫਰ ਕਰ ਰਹੇ ਆ ਅਸੀਂ, ਮਾਲਵੇ ਦੇ ਲੋਕ, ਰਾਜਸਥਾਨ ਦੇ ਲੋਕ, ਹਰੀਕੇ ਪੱਤਣ ਦੇ ਲੋਕ, ਜਿੰਨੇ ਸਤਲੁਜ ਬੈਲਟ ਦੇ ਨਾਲ ਨਾਲ ਬੈਠੇ ਨੇ ਖੱਬੇ ਸੱਜੇ, ਉਹ ਲੋਕ ਸਫਰ ਉਹ ਕਰ ਰਹੇ ਨੇ। ਸਰਕਾਰ ਟੈਕਸ ਲੈ ਰਹੀ ਹੈ। ਜੇ ਸਰਕਾਰ ਟੈਕਸ ਲੈ ਰਹੀ ਆ ਤੇ ਸਰਕਾਰ ਪਾਣੀ ਨੂੰ ਸਾਫ਼ ਕਿਉਂ ਨਹੀਂ ਕਰਦੀ? ਬੜੀਆਂ ਸਰਕਾਰਾਂ ਆਈਆਂ, ਮੈਂ ਪਿਛਲੇ ਲੰਮੇ ਸਮੇਂ ਤੋਂ ਬਿਆਨ ਸੁਣਦਾ, ਕੋਈ ਮੰਤਰੀ ਬਣਦਾ ਉਹ ਕਹਿ ਦਿੰਦਾ ਜੀ ਅਸੀਂ ਇਹਦੇ 'ਚ ਕੇਚੂਏ ਲਿਆ ਕੇ ਛੱਡੇ ਨੇ, 18 ਕਰੋੜ ਖਰਚਾ ਆ ਗਿਆ। ਕੋਈ ਕਹਿੰਦਾ ਜੀ ਅਸੀਂ ਇਹਦੇ ਤੇ ਪਲਾਂਟ ਲਾਤਾ, ਉਹਦੇ ਤੇ 350 ਕਰੋੜ ਖਰਚਾ ਆ ਗਿਆ। ਪਰ ਅੱਖਾਂ ਤੇ ਪੱਟੀ ਜਿਹੜੀ ਆ ਉਹ ਇਹੋ ਜਿਹੇ ਤਰੀਕੇ ਨਾਲ ਬੰਨ੍ਹਦੇ ਆ ਬਈ ਉਹ ਤੁਹਾਨੂੰ ਦਿਖਣ ਹੀ ਨਹੀਂ ਦਿੰਦੀ ਕੁਛ। ਹੁਣ ਡਾਇੰਗ ਵਾਲਿਆਂ ਦੀ, ਹੁਣ ਅੱਜ ਜਿਹੜਾ ਸਭ ਤੋਂ ਸੰਵੇਦਨਸ਼ੀਲ ਮੁੱਦਾ ਅੱਜ ਦਾ ਉਹ ਇਹ ਹੈ ਵੀ ਇਹਨਾਂ ਨੇ ਪ੍ਰਵਾਸੀ, ਮਤਲਬ ਬਿਹਾਰੀ, ਯੂਪੀ, ਉੱਤਰਾਖੰਡ, ਉੱਤਰਾਂਚਲ, ਉਹ ਵਰਸਿਸ ਪੰਜਾਬੀ, ਅੱਜ ਆਹ ਮੁੱਦਾ ਬਣਾਤਾ। ਅੱਜ ਡਾਇੰਗ ਦਾ ਮੁੱਦਾ ਨਹੀਂ ਰਿਹਾ। ਅੱਜ ਦਾ ਜਿਹੜਾ ਮੁੱਦਾ ਇੱਥੇ ਲੜਾਈ ਹੋ ਰਹੀ ਹੈ, ਧਰਨਾ ਲੱਗ ਰਿਹਾ, ਉਹ ਪੰਜਾਬੀ ਵਰਸਸ ਪ੍ਰਵਾਸੀ। ਉਧਰੋਂ ਉਹ ਲਲਕਾਰੇ ਮਾਰਦੇ ਆ, ਇਧਰੋਂ ਇਹ ਲਲਕਾਰੇ ਮਾਰਦੇ ਆ, ਪਰ ਸੰਵਿਧਾਨ ਕੋਈ ਨਹੀਂ, ਸਮਾਧਾਨ ਕੋਈ ਨਹੀਂ। ਪ੍ਰਸ਼ਾਸਨ, ਜਿਹੜੇ ਲੋਕ ਧਰਨਾ ਲਾਉਣ ਆ ਰਹੇ ਨੇ, ਜਿਹੜੇ ਲੋਕ ਆਪਦੀ ਹੱਕ ਦੀ ਆਵਾਜ਼ ਆ ਜਿਹੜੀ ਉਹ ਚੱਕਣ ਆ ਰਹੇ ਨੇ, ਉਹਨਾਂ ਤੇ ਡਾਂਗਾਂ ਵਰ੍ਹਾਈਆਂ ਜਾਂਦੀਆਂ।
ਬਾਈ ਜੀ, ਪਾਣੀ ਦੀ ਗੱਲ ਚੱਲਦੀ ਆ, Punjab Di gall ਚੱਲਦੀ ਆ, ਆਪਣੇ ਬੱਚਿਆਂ ਦੇ ਭਵਿੱਖ ਦੀ ਗੱਲ ਚੱਲਦੀ ਆ। ਜੇ ਆਪਾਂ ਗੱਲ ਕਰ ਲਈਏ, ਨਾ ਤਾਂ ਆਮ ਆਦਮੀ ਪਾਰਟੀ ਦੀ ਗੱਲ ਹੈ ਇੱਥੇ, ਨਾ ਕਾਂਗਰਸ ਦੀ, ਨਾ ਅਕਾਲੀ ਦਲ ਦੀ, ਨਾ ਬੀਜੇਪੀ ਦੀ। ਹਜੇ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਲੱਗਦਾ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚ ਜਾਣਾ ਚਾਹੀਦਾ ਸੀ। ਸਾਡੇ ਬੱਚਿਆਂ ਨੇ ਪਾਣੀ ਪੀਣਾ, ਉਹ ਸਾਡੇ ਘਰਾਂ ਤੱਕ ਜ਼ਹਿਰ ਫੈਲ ਰਿਹਾ।
ਵੀਰੇ, ਇੱਕ ਥੋੜ੍ਹਾ ਜਿਹਾ ਇੱਥੇ ਹੋਰ ਮੁੱਦਾ ਜਿਹੜਾ ਉਹ ਇੱਕ ਕਲੂ ਲੈਂਦਾ, ਮੋੜ ਲੈਂਦਾ। ਅਸੀਂ ਸੋਚਦੇ ਹਾਂ ਸਾਡੇ ਬੱਚਿਆਂ ਨੇ ਪਾਣੀ ਪੀਣਾ। ਤੁਸੀਂ ਪਿੰਡਾਂ 'ਚ ਰਹਿੰਦੇ ਆ, ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਸ਼ਹਿਰਾਂ 'ਚ ਜਾਂਦੇ ਹਾਂ, ਛੋਟੇ ਬਲਾਕ 'ਚ ਜਾਂਦੇ ਹਾਂ, ਮੈਨੂੰ ਲੱਗਦਾ ਨਹੀਂ ਵੀ ਮੁੰਡੇ ਕੁੜੀਆਂ ਜਿਹੜੇ ਉਹ ਪਿੰਡਾਂ 'ਚ ਰਹਿ ਗਏ ਨੇ, ਸ਼ਹਿਰਾਂ 'ਚ ਰਹਿ ਗਏ ਨੇ। ਪ੍ਰਵਾਸ ਹੋ ਗਿਆ, ਇੱਥੋਂ ਵਾਲੇ ਡਾਈਵਰਟ ਹੋ ਗਏ, ਅੱਗੇ ਚਲੇ ਗਏ, ਮਾਈਗ੍ਰੇਟ ਹੋ ਗਏ, ਤੇ ਉੱਥੋਂ ਵਾਲੇ ਇੱਥੇ ਮਾਈਗ੍ਰੇਟ ਹੋ ਗਏ। ਮੁੱਦਾ ਜੇ ਪਾਣੀ ਦੀ ਗੱਲ ਕਰੀਏ ਤਾਂ ਪਾਣੀ ਤਾਂ ਸਾਰੇ ਆਲ ਵਰਲਡ ਲਈ ਜ਼ਰੂਰੀ ਆ। ਸਾਨੂੰ ਪੀਣ ਨੂੰ ਜਿਸ ਹਿਸਾਬ ਦੇ ਨਾਲ ਅਸੀਂ ਧਰਤੀ ਦਾ ਪਾਣੀ ਕੱਢ ਰਹੇ ਹਾਂ, ਪਾਣੀ ਪਿੱਛੇ ਅੱਜ ਲੜਾਈ ਹੋ ਰਹੀ ਹੈ, ਆਉਣ ਵਾਲੇ 100 ਸਾਲ ਨੂੰ, 50 ਸਾਲ ਨੂੰ, 50 ਸਾਲ ਤੋਂ ਬਾਅਦ 100 ਸਾਲ ਨੂੰ, 150 ਸਾਲ ਨੂੰ ਇਹੀ ਪਾਣੀ ਦੀ ਬਾਲਟੀ ਨਹਾਉਣ ਲਈ ਘੱਟੋ ਘੱਟ 500, 1000 ਰੁਪਏ ਦੀ ਮਿਲੂਗੀ ਇੱਕ ਬਾਲਟੀ। ਪੀਣ ਵਾਲੀ ਤਾਂ ਵੱਖਰੀ ਗੱਲ ਹੈ।
ਪੀਣ ਵਾਲਾ ਤਾਂ ਹੁਣ ਵੀ ਮੁੱਲ ਹੀ ਮਿਲ ਰਿਹਾ। ਜੇ ਆਪਾਂ ਜਾਂਦੇ ਹਾਂ, ਆਪਾਂ ਬਾਜ਼ਾਰਾਂ ਦੇ ਵਿੱਚ ਜਾਂਦੇ ਹਾਂ, ਖਰੀਦ ਕੇ ਪੀਂਦੇ ਹਾਂ ਆਲਮੋਸਟ ਲਗਭਗ।
ਬਿਲਕੁਲ ਬਿਲਕੁਲ ਸਹੀ ਹੈ। ਤੁਸੀਂ ਬਾਜ਼ਾਰ ਦੇ ਵਿੱਚ ਜਾਓ, ਕੰਪਨੀਆਂ ਨੇ ਪਾਣੀ ਤੇ ਕਬਜ਼ਾ ਕਰ ਲਿਆ। ਤੁਹਾਡੀ ਧਰਤੀ ਦਾ ਪਾਣੀ ਆ, ਫ੍ਰੀ ਆਫ ਕਾਸਟ ਕੱਢਦੇ ਆ, ਪਾਣੀ ਨੂੰ ਡੀਟੌਕਸੀਫਾਈ ਕਰਦੇ ਆ, ਡੀਟੌਕਸੀਫਾਈ ਪਾਣੀ ਮੋੜ ਕੇ ਫਿਰ ਧਰਤੀ 'ਚ ਪਾ ਦਿੰਦੇ ਆ, ਤੇ ਜਿਹੜਾ ਸਾਫ਼ ਪਾਣੀ ਆ ਉਹ ਬਾਜ਼ਾਰਾਂ ਦੇ ਵਿੱਚ 20 ਰੁਪਏ ਦੀ, 30 ਰੁਪਏ ਦੀ ਬੋਤਲ, ਜਾਂ ਜਿਹੜੀ ਜਿੰਨੀ ਮਹਿੰਗੀ ਕੰਪਨੀ ਓਨਾ ਮਹਿੰਗਾ ਪਾਣੀ।
ਪਾਣੀ ਫ੍ਰੀ ਦਾ, ਪਾਣੀ ਤੇ ਹੱਕ ਸਾਡਾ, ਸਾਡੀ ਸਟੇਟ ਹੈ, ਸਾਡੀ ਸਟੇਟ ਹੈ, ਪੰਜਾਬ ਦਾ ਪਾਣੀ ਹੈ। ਸਾਨੂੰ ਹੀ ਥੱਲਿਓਂ ਕੱਢਦੇ ਆ, ਬਿਸਲੇਰੀ ਪੈਕ ਕਰਦੇ ਆ, ਐਕੁਆਫਿਨਾ ਪੈਕ ਕਰਦੇ ਆ, ਹੋਰ ਮਹਿੰਗੀਆਂ। ਇੱਕ ਤਾਂ ਮੈਂ ਪਿੱਛੇ ਦੇਖਿਆ ਕੋਈ 600-700 ਰੁਪਏ ਦੀ ਪਾਣੀ ਦੀ ਬੋਤਲ ਆ ਪੀਣ ਵਾਲੀ, ਫਿਲਮੀ ਸਟਾਰ ਪੀਂਦੇ ਆ। ਪਰ ਅੱਜ ਅਸੀਂ ਮੁੱਦੇ ਦੀ ਗੱਲ ਕਰੀਏ ਲੁਧਿਆਣੇ ਦੀ, ਬੁੱਢੇ ਨਾਲੇ ਦੀ, ਡਾਈਂਗਾਂ ਦੀ, ਠੀਕ ਹੈ। ਇੱਕ ਮੈਂ ਇੱਥੇ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ, ਮੈਂ ਥੋੜ੍ਹੀ ਜਿਹੀ ਇੱਕ ਸਟੱਡੀ ਕੀਤੀ, ਆਲ ਓਵਰ ਵਰਲਡ ਦੇ ਵਿੱਚ ਕਿਤੇ ਵੀ ਡਾਈਂਗ ਯੂਨਿਟ ਨਹੀਂ ਹੈਗੇ, ਆਲ ਓਵਰ ਵਰਲਡ ਦੇ ਵਿੱਚ।
ਇੱਕ ਲੁਧਿਆਣੇ ਨੂੰ ਛੱਡ ਕੇ ਆਲ ਓਵਰ ਕਿਤੇ ਵੀ ਨਹੀਂ।
ਜਾਪਾਨ, ਜਰਮਨ, ਜਿੰਨੇ ਵੀ ਯੂਰਪੀਅਨ ਕੰਟਰੀਆਂ ਨੇ, ਜਿੰਨੇ ਵੀ ਅਰਬ ਕੰਟਰੀਆਂ ਨੇ, ਉਹ ਸਾਰੀ ਕੱਪੜੇ ਦੀ, ਇਸੇ ਕਰਕੇ ਕਹਿ ਦਿੰਦੇ ਨਾ ਵੀ ਲੁਧਿਆਣਾ ਜਿਹੜਾ ਉਹ ਕੱਪੜੇ ਦਾ ਹੱਬ ਆ। ਕਿਉਂ ਮੰਨਿਆ ਜਾਂਦਾ? ਕਿਉਂਕਿ ਰੰਗਾਈ, ਕਟਾਈ, ਬੁਣਾਈ ਸਭ ਕੁਝ ਇੱਥੇ ਹੁੰਦਾ। 3 ਕਿਲੋ ਕੱਪੜਾ ਰੰਗਣ ਨੂੰ 30 ਕਿਲੋ ਤੋਂ ਜ਼ਿਆਦਾ ਪਾਣੀ ਜਿਹੜਾ ਉਹ ਲੱਗ ਜਾਂਦਾ। ਪਾਣੀ ਕਿੱਥੋਂ ਕੱਢਦੇ ਆ? ਸਾਡਾ ਧਰਤੀ ਚੋਂ। ਬਦਨਾਮ ਕਿਹਨੂੰ ਕਰਦੇ ਆ? ਕਿਸਾਨਾਂ ਨੂੰ, ਜਿਨ੍ਹਾਂ ਨੇ ਸਾਲ ਦੇ ਵਿੱਚ ਇੱਕ ਵਾਰ ਪਾਣੀ ਵਰਤਣਾ, ਸਿਰਫ ਇੱਕ ਮਹੀਨੇ ਲਈ ਪਾਣੀ ਵਰਤਣਾ, ਠੀਕ ਹੈ ਜੀ। ਡਾਈਂਗਾਂ ਦੇ ਵਿੱਚ ਤੁਸੀਂ ਅੰਦਰ ਜਾ ਕੇ ਦੇਖੋ, ਪਹਿਲੀ ਗੱਲ ਤਾਂ ਤੁਹਾਨੂੰ ਐਂਟਰੀ ਹੈ ਨਹੀਂ। ਡਾਈਂਗ ਯੂਨਿਟ ਦੇ ਵਿੱਚ ਅੰਦਰ ਜਾ ਕੇ ਦੇਖੋ, ਵੱਡੇ ਵੱਡੇ ਬੋਰਵੈਲ ਨੇ ਜਿਨ੍ਹਾਂ ਦੀ ਮੋਟਰਾਂ ਦੀ ਕਪੈਸਿਟੀ ਘੱਟੋ ਘੱਟ 50-50 ਹਾਰਸ ਪਾਵਰ ਦੀ ਹੈ, ਇੱਕ ਨਹੀਂ ਕਈ ਕਈ। ਤੇ ਜਦੋਂ ਉਹ ਲਿਆ ਕੇ ਬੁੱਢੇ ਦਰਿਆ ਦੇ ਵਿੱਚ ਸਿੱਟਦੇ ਆ, ਉੱਥੇ ਘੱਟੋ ਘੱਟ ਨਹੀਂ ਤਾਂ 20 ਇੰਚੀ ਪਾਈਪ ਆ, ਮੇਰੇ ਮੰਨਣ ਅਨੁਸਾਰ 20 ਇੰਚੀ ਛੋਟਾ ਆ, ਉਸ ਤੋਂ ਵੱਡੇ ਪਾਈਪ ਦੇ ਥਰੂ ਉਹਨਾਂ ਦਾ ਜਿਹੜਾ ਡਿਸਕਾਰਡ ਵਾਟਰ ਆ, ਗੰਦਾ ਪਾਣੀ ਆ, ਉਹ ਬੁੱਢੇ ਦਰਿਆ 'ਚ ਸਿੱਟਦੇ ਆ। ਉਹ ਜਾ ਕੇ ਅੱਗੇ ਸਤਲੁਜ 'ਚ ਮਿਲਦਾ।
ਫਿਰ ਸਾਡੇ ਘਰਾਂ 'ਚ ਆਉਂਦਾ।
ਇਹ ਕਹਿੰਦੇ ਅਸੀਂ ਟੈਕਸ ਦਿੰਦੇ ਆ। ਜੇ ਟੈਕਸ ਸਰਕਾਰ ਨੂੰ ਦਿੰਦੇ ਨੇ, ਸਰਕਾਰ ਨਾਲ ਦੋ ਹੱਥ ਕਰਨ ਵੀ ਅਸੀਂ ਤੁਹਾਨੂੰ ਟੈਕਸ ਦਿੰਦੇ ਆ ਤੇ ਸਾਡਾ ਪਾਣੀ ਸਾਫ਼ ਕਰਕੇ ਤੁਸੀਂ ਵਿੱਚ ਪਾਓ। ਦੂਸਰੀ ਸਭ ਤੋਂ ਵੱਡੀ ਗੱਲ ਫਿਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਤੁਹਾਡੇ ਮੀਡੀਆ ਵੀਰਾਂ ਦੇ ਥਰੂ ਆ ਜਿਹੜਾ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਆਲ ਓਵਰ ਵਰਲਡ ਦੇ ਵਿੱਚ ਕਿਤੇ ਵੀ ਰੰਗਾਈ ਦਾ ਕੰਮ ਨਹੀਂ ਹੁੰਦਾ। Canada, America, Australia, New Zealand, Japan, ਜਿੰਨੇ ਵੀ ਦੇਸ਼ ਨੇ ਸਾਰੇ ਕੱਪੜਾ ਜਿਹੜਾ ਉਹ ਪੰਜਾਬ ਤੋਂ ਮੰਗਾਉਂਦੇ ਆ, ਰੰਗਾਈ ਲਈ ਲੁਧਿਆਣੇ 'ਚ ਕੱਪੜਾ ਭੇਜਦੇ ਆ। ਦੇਖੋ ਤੁਸੀਂ, ਸਾਰੀਆਂ ਕੰਪਨੀਆਂ ਨੇ ਗੁਜਰਾਤ 'ਚ ਲਵਾ ਲਵੇ ਮੋਦੀ, ਕਹਿੰਦਾ ਅਸੀਂ ਉੱਥੇ ਲਵਾਉਣੀਆਂ ਨੇ, ਉੱਥੇ ਅਸੀਂ ਕੰਮ ਦੇਣਾ, ਉੱਥੇ ਲਵਾ ਲਵੇ, ਲੈ ਜਾਓ, ਫ੍ਰੀ ਲਵਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ। ਦੋ ਹੀ ਚੀਜ਼ਾਂ ਹੋ ਜਾਣਗੀਆਂ, ਲੇਬਰ ਵੀ ਚਲੀ ਜਾਊਗੀ, ਪ੍ਰਵਾਸ ਵੀ ਇਹਨਾਂ ਦਾ ਪ੍ਰਵਾਸ ਵੀ ਹੋ ਜਾਊਗਾ, ਉੱਥੇ ਜਾ ਕੇ ਇਹਨਾਂ ਨੂੰ ਕੰਮ ਵੀ ਮਿਲ ਜਾਊਗਾ, ਨਾਲੇ ਮੋਦੀ ਖੁਸ਼ ਹੋ ਜਾਊਗਾ। ਯੂਪੀ ਵਾਲਿਆਂ ਨੂੰ ਲੈ ਜਾਵੇ, ਬਿਹਾਰ ਵਾਲਿਆਂ ਨੂੰ ਲੈ ਜਾਵੇ।
ਸਮਾਰਟ ਸਿਟੀ ਦੀ ਗੱਲ ਕਰਦੇ ਆਪਾਂ, ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਲੁਧਿਆਣੇ ਨੂੰ, ਕਿਹੜੇ ਪਾਸਿਓਂ ਤੁਹਾਨੂੰ ਸਮਾਰਟ ਸਿਟੀ ਲੱਗ ਰਿਹਾ ਏ?
ਸਮਾਰਟ ਸਿਟੀ ਆ, ਦੇਖੋ ਮੈਂ ਮੰਨਦਾ ਵੀ ਸਮਾਰਟ ਸਿਟੀ ਆ, ਪਾਣੀ ਗੰਧਲਾ ਕਰ ਰਹੇ ਨੇ, ਸਮਾਰਟ ਸਿਟੀ ਆ। ਟ੍ਰੈਫਿਕ ਕੰਟਰੋਲਸ ਨਹੀਂ ਹੋ ਰਿਹਾ, ਸਮਾਰਟ ਸਿਟੀ ਆ। ਪੈਸਾ ਖਾਧਾ ਜਾ ਰਿਹਾ, ਪ੍ਰੋਜੈਕਟਾਂ ਦੇ ਦੇ ਕੇ ਲੋਲੀਪੌਪ ਪੈਸਾ ਖਾਧਾ ਜਾ ਰਿਹਾ, ਸਮਾਰਟ ਸਿਟੀ ਹੈ। ਆਮ ਆਦਮੀ ਪਾਰਟੀ ਵਾਲੇ ਕਈ ਲੀਡਰ, ਕੁਲਤਾਰ ਸੰਧਵਾਂ ਜਿਹੜੇ ਅੱਜ ਇਸ ਟਾਈਮ ਮੌਜੂਦਾ ਕੁਰਸੀ ਤੇ ਬਿਰਾਜਮਾਨ ਨੇ, ਬੀਬੀ ਰਜਿੰਦਰਪਾਲ ਕੌਰ ਛੀਨਾ, ਪੱਪੀ ਪਰਾਸ਼ਰ, ਜਿੰਨੇ ਵੀ ਐਮਐਲਏ ਨੇ, ਐਮਐਲਏ ਬਣਨਾ ਸੀ, ਬਣਨ ਤੱਕ, ਇਹਨਾਂ ਦੀਆਂ ਤੁਸੀਂ ਵੀਡੀਓ ਚੱਕ ਕੇ ਦੇਖ ਲਓ, ਬੋਤਲਾਂ ਭਰ ਕੇ ਵਿਧਾਨ ਸਭਾ ਦੇ ਬਾਹਰ ਧਰਨਾ ਲਾਉਂਦੇ ਰਹੇ ਨੇ। ਬੀਬੀ ਸਰਬਜੀਤ ਕੌਰ ਮਾਣੂਕੇ, ਜਿੰਨੀ ਵੀ ਹੋਰ ਆਮ ਆਦਮੀ ਪਾਰਟੀ ਦੀ ਪੰਜਾਬ ਦੀ, ਇੱਥੇ ਲੁਧਿਆਣੇ ਦੀ ਲੀਡਰਸ਼ਿਪ, ਸਾਰੇ ਪਾਣੀ ਕਾਲਾ ਕਰਤਾ ਜੀ, ਗੰਧਲ।
ਨਹੀਂ ਬਦਲੇ ਬਾਈ ਜੀ, ਫਿਰ ਆਪਾਂ ਉਹੀ ਗੱਲ ਕਰਦੇ ਆ, ਇਹ ਹੁਣੀ ਨਹੀਂ ਹੋਇਆ, ਕਾਂਗਰਸ ਨੇ ਵੀ ਨਹੀਂ ਅਜਿਹਾ ਕੀਤਾ ਤੇ ਉਸ ਤੋਂ ਪਹਿਲਾਂ ਅਕਾਲੀ ਦਲ ਦੀ ਗੱਲ ਕਰ ਲਈਏ, ਹਾਲਾਤ ਇੱਕਦਮ ਹੀ ਨਹੀਂ ਹੋਏ ਚੇਂਜ, ਹੌਲੀ ਹੌਲੀ ਹੋਏ ਨੇ। ਪਰ ਜੇ ਸਮੇਂ ਦੀਆਂ ਸਰਕਾਰਾਂ ਇਹਦੇ ਤੇ ਨੱਥ ਪਾ ਲੈਣ, ਫਿਰ ਉਹੀ ਸਵਾਲ ਆਉਂਦਾ, ਸਾਡਾ ਕੋਈ ਚਹੇਤਾ ਨਹੀਂ, ਸਾਡਾ ਕੋਈ ਚਹੇਤਾ ਨਹੀਂ। ਪਰ ਸਰਕਾਰਾਂ ਜਦੋਂ ਇਲੈਕਸ਼ਨ ਦੇ ਵਿੱਚ ਖੜਦੇ ਨੇ, ਲੀਡਰ ਖੜਦੇ ਨੇ, ਬੜੇ ਬੜੇ ਵਾਅਦੇ ਕਰਦੇ ਨੇ, ਪੰਜਾਬ ਸਾਡਾ ਰੰਗਲਾ ਪੰਜਾਬ ਬਣਾ ਦਿਆਂਗੇ, ਇਹ ਪੰਜਾਬ ਦੇ ਵਿੱਚ ਕਰ ਦਾਂਗੇ ਅਸੀਂ, ਪਰ ਬਾਅਦ ਚੋਂ ਭੁੱਲ ਕਿਉਂ ਜਾਂਦੇ ਨੇ? ਫਿਰ ਪੰਜਾਬ ਨੂੰ ਲਾਚਾਰ ਕਿਉਂ ਛੱਡ ਦਿੰਦੇ ਨੇ? ਪੰਜਾਬ ਦੇ ਵਾਸੀ ਇੱਥੇ ਹੈ ਨਹੀਂ ਕੋਈ, ਇਹਨਾਂ ਦਾ ਪੰਜਾਬ ਦਾ ਰਾਖਾ ਹੈ ਨਹੀਂ ਕੋਈ ਫਿਰ?
ਲਾਚਾਰ ਵੀਰੇ ਇਸ ਕਰਕੇ ਛੱਡ ਦਿੰਦੇ ਆ ਕਿਉਂਕਿ ਉਹਨਾਂ ਦਾ ਸਿਰਫ ਜਿਹੜਾ ਮਤਲਬ ਮੋਟਿਵ ਐਮਐਲਏ, ਮੁੱਖ ਮੰਤਰੀ, ਕੈਬਨਿਟ ਮਿਨਿਸਟਰ, ਪ੍ਰਧਾਨ ਤੇ ਜਿਨ੍ਹਾਂ ਨੇ ਚੇਅਰਮੈਨੀਆਂ ਲੈਣੀਆਂ ਹੁੰਦੀਆਂ ਨੇ, ਉਹਨਾਂ ਦਾ ਮੋਟਿਵ ਪੂਰਾ ਹੋ ਜਾਂਦਾ, ਪੰਜਾਬ ਲਾਵਾਰਸ ਛੱਡ ਦਿੰਦੇ ਆ। ਅਗਲੇ ਆਉਣਗੇ, ਦੂਸਰੀ ਪਾਰਟੀ ਆਊਗੀ, ਉਹ ਹੋਰ ਵਧੀਆ ਲੋਲੀਪੌਪ ਦਊਗੀ, ਉਹ ਚੇਅਰਮੈਨੀਆਂ ਲੈਣਗੇ, ਐਮਐਲਏ ਬਣਨਗੇ, ਕੈਬਨਿਟ ਰੈਂਕ ਲੈਣਗੇ, ਮੁੱਖ ਮੰਤਰੀ ਬਣ ਲੈਣਗੇ, ਉਹ ਵੀ ਲਾਵਾਰਸ ਛੱਡ ਦੇਣਗੇ। ਸਦੀਆਂ ਤੋਂ ਹੁੰਦਾ ਆ। ਪਿੱਛੇ ਦੇਖੋ, ਇਤਿਹਾਸ ਦੀ ਝਾਤ ਮਾਰੋ, ਸਾਡੇ ਬਜ਼ੁਰਗਾਂ ਨੇ ਕਿਵੇਂ ਪੰਜਾਬ ਨੂੰ ਬਚਾ ਕੇ ਰੱਖਿਆ, ਕਿਵੇਂ ਸਾਂਭ ਕੇ ਰੱਖਿਆ। ਜਿਸ ਦਿਨ ਤੋਂ ਪੰਜਾਬ ਦੇ ਉੱਪਰ ਪੋਲੀਟਿਕਸ ਹਾਵੀ ਹੋ ਗਈ, ਪ੍ਰਭਾਵ ਪੈ ਗਿਆ ਪੋਲੀਟਿਕਸ ਦਾ, ਕਿਸੇ ਨੇ ਕੋਈ ਮੇਰੇ ਮੈਂ ਜਦੋਂ ਤੋਂ ਵੀ ਦੇਖ ਰਿਹਾ, ਮੈਂ ਜਦੋਂ ਤੋਂ ਵੀ ਸੁਣ ਰਿਹਾ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇਖੀ, ਕੈਪਟਨ ਅਮਰਿੰਦਰ ਦੀ ਸਰਕਾਰ ਦੇਖੀ, ਚਰਨਜੀਤ ਚੰਨੀ ਦੇ 3 ਮਹੀਨੇ ਦੇਖੇ, ਆਮ ਆਦਮੀ ਪਾਰਟੀ ਦੇ 3 ਸਾਲ ਦੇਖੇ, ਇੱਕ ਵੀ ਪਰਸੈਂਟ ਫਰਕ ਨਹੀਂ ਪਿਆ।
ਫਰਕ ਨਹੀਂ ਪਿਆ ਕੁਛ?
ਹਾਂ, ਰੰਗਲਾ ਪੰਜਾਬ ਦੀ ਤੁਸੀਂ ਗੱਲ ਕੀਤੀ ਸੀ, ਰੰਗਲਾ ਪੰਜਾਬ ਜ਼ਰੂਰ ਬਣਿਆ, ਪੱਗਾਂ ਦੇ ਰੰਗ ਬਦਲੇ, ਲਾਈਟਾਂ ਵਾਲੇ ਪੋਸਟਰ ਲੱਗੇ। ਲੁਧਿਆਣੇ ਫਿਰੋਜ਼ਪੁਰ ਰੋਡ ਤੋਂ ਸ਼ੁਰੂ ਹੋ ਜਾਓ, ਚੰਡੀਗੜ੍ਹ ਰੋਡ ਤੇ ਚਲੇ ਜਾਓ, ਗਿੱਲਾਂ ਵਾਲੀ ਸਾਈਡ ਤੋਂ ਸ਼ੁਰੂ ਹੋ ਜਾਓ, ਜਲੰਧਰ ਬਾਈਪਾਸ ਤੱਕ ਚਲੇ ਜਾਓ, ਪੂਰਾ ਲੁਧਿਆਣਾ ਰੰਗਲਾ।
ਉੱਚੀ ਬਹੁਤ ਜ਼ਿਆਦਾ ਵਾ।
ਪੂਰਾ ਲੁਧਿਆਣਾ ਰੰਗਲਾ। ਬਹੁਤ ਸੋਹਣੇ ਬੋਰਡ ਲੱਗੇ ਹੋਏ ਨੇ, ਬੜੇ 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 ਬੋਰਡ ਲੱਗੇ ਹੋਏ ਨੇ, ਸਕੂਲ ਆਫ ਐਮੀਨੈਂਸ, ਕਰਪਸ਼ਨ ਖਤਮ, ਠੀਕ ਹੈ ਜੀ, ਲੋਕਾਂ ਨੂੰ ਨਿਜਾਤ ਮਿਲ ਗਈ, ਬਿਜਲੀ ਫ੍ਰੀ ਮਿਲ ਗਈ, ਪਾਣੀ ਫ੍ਰੀ ਮਿਲ ਗਿਆ। ਪੰਜਾਬ ਲੁਧਿਆਣੇ ਤੋਂ ਹੀ ਰੰਗਲਾ ਪੰਜਾਬ ਬਣਨਾ ਸ਼ੁਰੂ ਹੋਇਆ। ਹੁਣ ਪਾਣੀ ਵੀ ਤਾਂ ਰੰਗਲਾ ਕਰਤਾ ਨਾ, ਇਸੇ ਕਰਕੇ ਕੀਤਾ। ਕਾਲੇ ਰੰਗ ਦਾ ਪਾਣੀ ਵੀ ਇਸੇ, ਉਹ ਵੀ ਰੰਗਲੇ ਰੰਗਲੇ ਪੰਜਾਬ ਦੀ ਇੱਕ ਝਲਕ ਆ ਉਹਦੇ ਵਿੱਚੋਂ ਦੀਂਹਦੀ ਆ ਜਿਹੜੀ, ਉਹ ਰੰਗਲੇ ਪੰਜਾਬ ਦੀ ਝਲਕ।
ਸਰਕਾਰੀ ਅਹੁਦਿਆਂ ਤੇ ਬੈਠੇ ਹੋ ਤੁਸੀਂ ਤਾਂ, ਸਰਕਾਰੀ ਅਹੁਦਿਆਂ ਤੇ ਬੈਠੇ ਹੋ, ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਹੋ, ਚੰਡੀਗੜ੍ਹ, ਤੁਹਾਡੀ ਤਾਂ ਅਜਿਹੀ ਹੈਸੀਅਤ ਆ, ਤੁਸੀਂ ਤਾਂ 1000 ਰੁਪਏ ਦਾ ਪਾਣੀ ਵੀ ਲੈ ਕੇ ਪੀ ਲਓਗੇ। ਸਾਡੇ ਬੱਚੇ ਕਿੱਧਰ ਨੂੰ ਜਾਣਗੇ ਜਿਨ੍ਹਾਂ ਨੇ ਨਲਕਿਆਂ ਦਾ ਪਾਣੀ ਪੀਣਾ, ਦੇਸੀ ਪਾਣੀ ਪੀਣਾ, ਉਹ ਕਿੱਧਰ ਨੂੰ ਜਾਣਗੇ? ਉਹ ਤਾਂ ਬਿਮਾਰ ਹੀ ਹੋਣਗੇ ਫਿਰ। ਉਹ ਪਿੰਡਾਂ ਵਾਲੇ ਦੱਸਦੇ ਨੇ, ਕਹਿੰਦੇ ਸਾਡੇ ਛੋਟੇ ਛੋਟੇ ਬੱਚੇ ਨੇ, ਦੰਦ ਪੀਲੇ ਹੋ ਜਾਂਦੇ ਨੇ, ਛੋਟੀ ਉਮਰ ਦੇ ਵਿੱਚ ਸਾਡੇ ਬੱਚਿਆਂ ਦੇ ਧੌਲੇ ਆ ਜਾਂਦੇ ਨੇ, ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਕਿਹੋ ਜਿਹੀ ਬਿਮਾਰੀ ਆ, ਕਿਸੇ ਨੂੰ ਕਿਹੋ ਜਿਹੀ ਬਿਮਾਰੀ ਆ। ਸਾਡੇ ਤਾਂ ਕਹਿੰਦੇ ਨੌਜਵਾਨ ਮੁੰਡੇ ਵੀ ਮੁੱਕ ਗਏ।
ਦੇਖੋ, ਇਹਦੇ ਵਿੱਚ ਜੇ ਆਪਾਂ ਕਹੀਏ ਵੀ ਲੋਕ ਕਿਤੋਂ ਬਾਹਰੋਂ ਆ ਕੇ ਪੰਜਾਬ ਨੂੰ ਬਚਾਉਣਗੇ ਨਾ, ਵੀ ਬਠਿੰਡਾ, ਉਹ ਰਾਜਸਥਾਨ, ਉਹ ਤੁਹਾਡਾ ਮੋਗਾ, ਜਾਂ ਜਿੰਨੇ ਵੀ ਉਧਰਲੀ ਸਾਈਡ ਹਰੀਕੇ ਪੱਤਣ, ਠੀਕ ਹੈ ਜੀ, ਇਧਰੋਂ ਦੁਆਬਾ ਏਰੀਆ, ਯਾਰ ਉਹ ਕਿਉਂ ਆਉਣਗੇ? ਤੁਸੀਂ ਉਹਨਾਂ ਨੂੰ ਦੁੱਖ ਦੇ ਰਹੇ ਹੋ।
ਹਾਂ, ਇੱਕ ਕਾਲ ਦਿੱਤੀ ਜਾ ਸਕਦੀ ਹੈ, ਇੱਕ ਕਾਲ ਦਿੱਤੀ ਜਾ ਸਕਦੀ ਹੈ। ਧਰਨੇ ਮੋਰਚੇ ਕਿਸੇ ਚੀਜ਼ ਦਾ ਕੋਈ ਹੱਲ ਨਹੀਂ। ਧਰਨੇ ਮੋਰਚੇ ਕਿਸੇ ਚੀਜ਼ ਦਾ ਕੋਈ ਹੱਲ ਨਹੀਂ, ਕਿਉਂਕਿ ਹੁਣ ਸਰਕਾਰਾਂ ਨੇ ਤੁਹਾਨੂੰ ਮੋਰਚਾ ਨਹੀਂ ਲਾਉਣ ਦੇਣਾ, ਧਰਨਾ ਨਹੀਂ ਲਾਉਣ ਦੇਣਾ। ਜੇ ਤੁਸੀਂ ਇੱਕ ਵਾਰ ਬੈਠ ਕੇ ਤੁਹਾਡਾ ਧਰਨਾ ਲੱਗ ਗਿਆ ਤਾਂ ਸਰਕਾਰ ਨੂੰ ਹੱਲ ਕਰਨਾ ਪਊਗਾ। ਸਰਕਾਰ ਕਹਿੰਦੀ ਕਿਸੇ ਦੇ ਪੈਰ ਹੀ ਨਾ ਲੱਗਣ ਦਿਓ, ਚੱਕ ਦਿਓ ਨਾਲ ਦੀ ਨਾਲ। ਕੋਈ ਇੱਕ ਆ ਗਿਆ, ਦੋ ਆ ਗਏ, ਚਾਰ ਆ ਗਏ।
ਇਹਦਾ ਮਤਲਬ ਕੋਈ ਆਪਣੀ ਮੰਗ ਵੀ ਨਹੀਂ ਰੱਖ ਸਕਦਾ ਵੀ ਸਾਨੂੰ ਇਹ ਦੁੱਖ ਤਕਲੀਫ ਆ, ਕੋਈ ਦੱਸ ਵੀ ਨਹੀਂ ਸਕਦਾ ਫਿਰ।
ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਤਾਂ ਕੁਛ ਇਦਾਂ ਹੀ ਆ ਰਿਹਾ ਬਈ ਅਸੀਂ ਸ਼ਾਇਦ ਕਿਸੇ ਨੂੰ ਆਪਦਾ ਦੁੱਖ ਵੀ ਨਹੀਂ ਦੱਸ ਸਕਦੇ, ਅਸੀਂ ਕਿਸੇ ਨੂੰ ਆਪਦੀ ਗੱਲ ਵੀ ਨਹੀਂ ਕਹਿ ਸਕਦੇ। ਸਾਡੇ ਬੱਚੇ ਸਾਨੂੰ ਮਿਹਣੇ ਮਾਰਨਗੇ ਵੀ ਦਾਦੇ ਪੜਦਾਦਿਆਂ ਦੇ ਸਾਂਭੇ ਜੱਦੀ ਪੁਰਖੀ ਚੀਜ਼ਾਂ ਸਾਂਭੀਆਂ ਹੋਈਆਂ ਅਸੀਂ ਲੋਕਾਂ ਨੇ ਨਾਸ਼ਵਾਨ ਕੀਤੀਆਂ ਨੇ। ਇੱਕ ਸਾਤੋਂ ਪਹਿਲੀ ਪੀੜ੍ਹੀ ਨੇ ਧਿਆਨ ਨਹੀਂ ਦਿੱਤਾ, ਇੱਕ ਸਾਡੇ ਮੇਰੇ ਹਮ ਉਮਰ ਧਿਆਨ ਨਹੀਂ ਦੇ ਰਹੇ। ਸਾਡੇ ਬੱਚੇ ਤਾਂ ਮਾਈਗ੍ਰੇਟ ਕਰ ਗਏ। ਅਸੀਂ ਤਾਂ ਆਪਣੇ ਬੱਚਿਆਂ ਨੂੰ ਸੇਫ ਕਰਨ ਲਈ ਉਹਨਾਂ ਨੂੰ ਮਾਈਗ੍ਰੇਟ ਕਰਤਾ। ਹਰ ਬੰਦੇ ਦੇ ਬੱਚੇ ਸੋਚਦੇ ਆ ਕੈਨੇਡਾ ਚਲੇ ਜਾਵੇ, ਅਮਰੀਕਾ ਚਲੇ ਜਾਵੇ, ਇੰਗਲੈਂਡ ਚਲੇ ਜਾਵੇ, ਬੜੇ ਬੜੀ ਬਈ ਉੱਥੇ ਮੌਜ।
ਜਿਹਦਾ ਵਿਚਾਰੇ ਦਾ ਗੁਜ਼ਾਰਾ ਮਸਾਂ ਚੱਲਦਾ, ਉਹਦੇ ਬੱਚੇ ਕੀ ਕਰਨਗੇ, ਉਹਨਾਂ ਦੀਆਂ ਪੀੜ੍ਹੀਆਂ ਕੀ ਕਰਨਗੀਆਂ? ਫਿਰ ਤਾਂ ਲੁੱਲੇ ਲੰਗੜੇ ਹੀ ਪੈਦਾ ਹੋਣਗੇ ਫਿਰ ਜੇ ਇਹੋ ਜਿਹੇ ਹਾਲਾਤਾਂ 'ਚ ਰਹੇ।
ਹਾਂ, ਬਿਲਕੁਲ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਜਿਹੜੇ ਬੱਚੇ ਆਉਣ ਵਾਲਾ ਫਿਊਚਰ ਆ, ਉਹ ਲੂਲੇ ਲੰਗੜੇ ਪੈਦਾ ਹੋਣਗੇ, ਬਿਮਾਰੀਆਂ ਵਧਣਗੀਆਂ। ਉਹ ਲੋਕਾਂ ਕੋਲੇ ਜਿਹੜਾ ਵੀ ਕੁਝ ਹੋਊਗਾ ਉਹ ਆਪਦਾ ਮੰਗ ਤੰਗ ਕੇ ਵਿਚਾਰੇ ਗੁਜ਼ਾਰਾ ਕਰਨਗੇ। ਬਿਮਾਰੀਆਂ ਉਹਨਾਂ ਨੂੰ ਘੇਰਨਗੀਆਂ, ਬੁਰੇ ਹਾਲ ਹੋਣਗੇ, ਬੁਰੇ ਹਾਲ ਹੋਣਗੇ। ਉਸ ਤੋਂ ਬਾਅਦ ਬਿਮਾਰੀ ਦਾ ਇਲਾਜ ਨਹੀਂ ਹੋਊਗਾ, ਕਿਉਂਕਿ ਅੱਜ ਵੀ ਦੇਖ ਲਓ ਤੁਸੀਂ ਕੈਂਸਰ ਦਾ ਕੌਣ ਟਰੀਟਮੈਂਟ ਕਰਾ ਸਕਦਾ? ਇੱਕ ਆਮ ਕਿਸਾਨ, ਇੱਕ ਆਮ ਕਿਸਾਨ ਦੇ ਬੱਚੇ, ਇੱਕ ਸਾਦੇ ਰਹਿਣ ਵਾਲੇ ਲੋਕ ਆਪਦੇ ਕੈਂਸਰ ਦਾ ਇਲਾਜ ਨਹੀਂ ਕਰਾ ਸਕਦੇ। ਇੱਕ ਇੰਜੈਕਸ਼ਨ 50-50 ਹਜ਼ਾਰ ਤੋਂ ਲੈ ਕੇ 2-2, 2.5-2.5 ਲੱਖ ਰੁਪਏ ਤੱਕ ਇੱਕ ਕੀਮੋਥੈਰੇਪੀ ਲੱਗਦੀ ਹੈ। ਜਿਹੜਾ ਬੰਦਾ 500 ਰੁਪਈਆ ਦਿਹਾੜੀ ਨਾਲ ਗੁਜ਼ਾਰਾ ਕਰਦਾ ਹੈ, ਉਹ ਵਿਚਾਰਾ ਕਿੱਥੋਂ ਯਾਰ ਕੀਮੋਥੈਰੇਪੀ ਲਵਾ ਲੂਗਾ? ਕਿੱਥੋਂ ਲੜ ਲੂਗਾ ਸਮਾਜ ਦੇ ਨਾਲ? ਕਿੱਥੋਂ ਲੜ ਲੂਗਾ ਸਰਕਾਰ ਦੇ ਨਾਲ? ਉਹ ਤਾਂ ਗੋਡੇ ਟੇਕ ਦਿੰਦੇ ਆ, ਉਹ ਤਾਂ ਗੋਡੇ ਟੇਕ।
ਤੇ ਖੜੇ ਆ, ਕੀ ਹਾਲਾਤ ਨੇ ਉੱਥੋਂ ਦੇ, ਜ਼ਰੂਰ ਦੱਸਿਓ ਕਿਹੋ ਜਿਹਾ।
ਦੇਖੋ, ਅੱਜ ਦੇ ਹਾਲਾਤ ਦੇਖ ਕੇ ਤਾਂ ਮੇਰਾ ਮਨ ਆ ਜਿਹੜਾ ਬੜਾ ਦੁਖੀ ਆ, ਸਾਰਿਆਂ ਦਾ ਹੀ ਮਨ ਦੁਖੀ ਆ। ਵੀਰ ਹੁਣੀ ਮੇਰੇ ਨਾਲ ਖੜੇ ਨੇ, ਸਾਰਿਆਂ ਦਾ ਸਾਡਾ ਮਨ ਦੁਖੀ ਆ, ਬੜਾ ਦੁਖੀ। ਹੋਰ ਵੀ ਲੋਕ ਉੱਥੇ ਬੜੇ ਤੜਫਦੇ ਆ। ਉੱਥੇ ਦੇਖੋ, ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਦੇ ਪੈਰ ਹੀ ਨਹੀਂ ਲੱਗਣ ਦੇ ਰਿਹਾ। ਜਿੰਨੇ ਲੋਕ, ਮੈਂ ਸਵੇਰੇ ਤਕਰੀਬਨ ਕੋਈ 9:30 10 ਵਜੇ ਇੱਥੇ ਪਹੁੰਚ ਗਿਆ ਸੀ, ਬਚਦੇ ਬਚਾਉਂਦੇ ਪਹੁੰਚ ਗਏ ਹੌਲੀ ਹੌਲੀ ਕਰਕੇ, ਕਿਉਂਕਿ ਸਾਨੂੰ ਲੋਕਲ ਆ, ਸਾਨੂੰ ਰਸਤਿਆਂ ਦਾ ਪਤਾ ਹੈ। ਖੜ੍ਹ ਕੇ ਅਸੀਂ ਦੇਖਿਆ ਵੀ ਹਾਲਾਤ ਕੀ ਨੇ। ਪ੍ਰਸ਼ਾਸਨ ਕਿਸੇ ਦੇ ਪੈਰ ਵੀ ਨਹੀਂ ਲੱਗਣ ਦਿੰਦਾ, ਦੋ ਬੰਦਿਆਂ ਨੂੰ ਇਕੱਠੇ ਨਹੀਂ ਹੋਣ ਦਿੰਦਾ, ਚੱਕਦੇ ਆ, ਗੱਡੀ 'ਚ ਸਿੱਟਦੇ ਆ ਤੇ ਲੈ ਜਾਂਦੇ।
ਅੱਜ 3 ਦਸੰਬਰ ਪੰਜਾਬ ਭਰ ਦੇ ਲੋਕਾਂ ਨੂੰ, ਆਵਾਮ ਨੂੰ ਸੁਨੇਹਾ ਦਿੱਤਾ ਗਿਆ ਸੀ, ਸੁਨੇਹਾ ਦਿੱਤਾ ਗਿਆ ਕਿ ਸੀ ਲੁਧਿਆਣਾ ਵੇਰਕਾ ਮਿਲਕ ਪਲਾਂਟ ਕੋਲੇ ਇਕੱਠੇ ਹੋਵੋ, ਇਕੱਠੇ ਹੋਵੋ, ਪਾਣੀ ਦੇ ਖਿਲਾਫ ਕਾਲਾ ਪਾਣੀ ਮੋਰਚਾ ਚਲਾਇਆ ਜਾ ਰਿਹਾ ਹੈ। ਪਰ ਬਾਈ ਮਨਪ੍ਰੀਤ ਕਬੱਡੀ ਦੇ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਇੱਥੇ ਲੋਕਾਂ ਨੂੰ ਇਕੱਠੇ ਨਹੀਂ ਹੋਣ ਦਿੱਤਾ ਜਾਂਦਾ, ਜੇ ਕੋਈ ਆਪਣੀ ਆਵਾਜ਼ ਚੱਕਦਾ ਹੈ ਤੇ ਪ੍ਰਸ਼ਾਸਨ ਉਸ ਨੂੰ ਫੜ ਕੇ ਲੈ ਜਾਂਦਾ। ਅਜਿਹੀਆਂ ਅਪਡੇਟ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਤੁਹਾਡੇ ਨਾਲ। ਧੰਨਵਾਦ।